ਸਰਹੱਦੀ ਇਲਾਕੇ ਦੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਦੋਨੋਂ ਤਰਫਾਂ ਤੋਂ ਕ੍ਰਾਸ ਫਾਇਰਿੰਗ ਹੋਈ ਹੈ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਹੋਏ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਦੇ ਮੇਨ ਬਾਜ਼ਾਰ ਦੇ ਵਿੱਚ ਇੱਕ ਜਨਰਲ ਸਟੋਰ ਦੁਕਾਨ ਤੇ ਦੋ ਅਣਪਛਾਤਿਆਂ ਦੇ ਵੱਲੋਂ ਫਿਰੌਤੀ ਦੀ ਮੰਗ ਦੇ ਫੋਨ ਤੋਂ ਬਾਅਦ ਫਾਇਰਿੰਗ ਕੀਤੀ ਗਈ ਸੀ। ਇਸ ਮਾਮਲੇ 'ਚ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਕਿ ਪਿਸਟਲ ਦੀ ਬਰਾਮਦਗੀ ਲਈ ਸ਼ਾਹਪੁਰ ਜਾਜਨ ਦੇ ਪੁਲ ਤੇ ਲਿਆਂਦਾ ਗਿਆ ਸੀ, ਜਿੱਥੇ ਉਹਨਾਂ ਜ਼ਮੀਨ 'ਚ ਦੱਬੀ ਪਿਸਟਲ ਕੱਢੀ ਤੇ ਪੁਲਿਸ ਉੱਤੇ ਫਾਇਰ ਕਰ ਦਿੱਤੇ, ਜਿਸ ਤੋਂ ਬਾਅਦ ਦੋਵੇਂ ਗੈਂਗਸਟਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਭੇਜਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇੱਥੇ ਕ੍ਰਾਸ ਫਾਇਰਿੰਗ ਹੋਈ, ਜਿਸ ਦੌਰਾਨ ਇਹ ਗੈਂਗਸਟਰ ਜ਼ਖਮੀ ਹੋਏ ਨੇ।
ਬੇਸਿਕਲੀ ਨਵੰਬਰ 2024 ਦੀ ਗੱਲ ਹੈ। ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ ਫੌਜੀ, ਉਸਨੇ ਇੱਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਫਿਰੌਤੀ ਦੀ ਕਾਲ ਕਰਦਾ ਸੀਗਾ, ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੌਤੀ ਤੁਸੀਂ ਦੇ ਦਿਓ। ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ। ਉਸ ਤੋਂ ਬਾਅਦ ਫਿਰ 13 ਜਨਵਰੀ ਲੋਹੜੀ ਵਾਲੇ ਦਿਨ, ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ, ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬੰਨ੍ਹ ਕੇ ਉਸ ਬਿਜ਼ਨਸਮੈਨ ਦੇ ਦੁਕਾਨ ਤੇ ਆਉਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ। ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਨੇ ਇਹ ਕਰਾਇਆ ਸੀਗਾ। ਤਾਂ ਇਹਦੇ ਵਿੱਚ FIR number 5 2025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ। ਤਾਂ ਮੁਕੱਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ। ਤਾਂ investigation was led by SP D Sahib and ਇਹਦੇ ਵਿੱਚ ਸਾਡੇ DSP Dera Baba Nanak, DSP D and ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ led by SHO and CIA ਦੀ ਜਿਹੜੀ ਟੀਮਸ ਹੈ। ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ, both human int and technical int ਨੂੰ ਜਮ੍ਹਾਂ ਕਰਕੇ ਇਵੈਂਚੁਅਲੀ ਇਸ ਕੇਸ ਨੂੰ ਟਰੇਸ ਕੀਤਾ ਗਿਆ, ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ। ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ। ਇੱਕ ਸਰਬਜੀਤ ਸਾਬਾ ਹੈ, ਇਹ ਫਤਿਹਗੜ੍ਹ ਚੂੜੀਆਂ ਥਾਣੇ ਦਾ ਰਹਿਣ ਵਾਲਾ ਹੈ। ਇੱਕ ਸੁਨੀਲ ਮਸੀਹ ਲੱਭਾ ਹੈ, ਇਹ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ। ਜਦੋਂ ਇਹ ਆਈਡੈਂਟੀਫਾਈ ਹੋਏ, ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫਤੀਸ਼ ਕਰ ਰਹੇ ਸੀਗੇ, ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀਹ ਹੈ, ਇਹ ਕਿਤੇ ਗੁਜਰਾਤ ਪਹੁੰਚ ਗਿਆ। ਤਾਂ ਉੱਥੇ ਬੜੀ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ। ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ, ਮਤਲਬ 6-7 ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ। ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ। ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ, ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ jalandhar, ਤਾਂ he was arrested from that place. ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ, ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ। ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਵੈਪਨ ਇਹਨਾਂ ਕੋਲ ਰਹਿੰਦਾ ਸੀਗਾ, ਤਾਂ ਉਹਦੀ ਰਿਕਵਰੀ ਲਈ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ they took the possession of the weapon and they fired upon the police party. ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ, ਜਿਹੜੀ ਮੈਂ ਹੁਣ ਮੈਨੂੰ ਬਰੀਫ ਕਰ ਰਹੇ ਸੀਗੇ। ਤਾਂ ਉਸ ਤੋਂ ਬਾਅਦ ਪਹਿਲਾਂ ਹਵਾ 'ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ, eventually they had to shot on the non lethal part. ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ, ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ health ਸੈਂਟਰ ਹੈ, ਉੱਥੇ ਸ਼ਿਫਟ ਕਰਾਇਆ ਗਿਆ। ਤਾਂ they are stable but they are being referred to Amritsar. ਇਹਦੇ ਵਿੱਚ ਜਿਹੜਾ ਇਹ ਬੰਦਾ ਹੈ, ਬਾਹਰ ਬੈਠਾ ਹੈ ਜੀਵਨ ਫੌਜੀ, ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ, ਬਟ ਡਿਲੀਜੈਂਟਲੀ punjab ਪੁਲਿਸ ਨੇ ਸਾਰੇ ਉਹ ਜਿਹੜੇ ਕੇਸਿਸ ਹੈ ਉਹ ਸੋਲਵ ਕਰ ਲਏ। ਇਹਦੇ ਵਿੱਚ 30 ਤੋਂ ਅਬਵ ਜਿਹੜੇ ਮੁਲਜ਼ਮ ਹੈ, ਜਿਹੜੇ ਐਸੋਸੀਏਟਸ ਇਹਦੇ ਹੈ, ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ, ਕੀ ਆਏ, ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ, ਕੋਈ ਗੋਲੀ ਚਲਾਉਂਦਾ ਹੈ, ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ। ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ। ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15,000 ਦਾ, ਕਿਸੇ ਨੂੰ 100 ਰੁਪਏ ਮਿਲ ਗਿਆ, 200 ਰੁਪਏ ਮਿਲ ਗਿਆ। ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਨੇ, ਬਟ ਇਵੈਂਚੁਅਲੀ ਉਹ ਜਿਹੜੀ ਅਲੋਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਮਿਲੇ ਜੀ। ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ, ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ, ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ, ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ।
ਸਰ, ਬਟਾਲਾ
ਸਰ, ਕਿੰਨੇ ਰਾਉਂਡ ਗੈਂਗਸਟਰਸ ਵੱਲੋਂ ਕਿੰਨੇ ਰਾਉਂਡ ਕੀਤੇ ਚਲਾਏ ਗਏ ਔਰ ਪੁਲਿਸ ਵੱਲੋਂ ਕਿੰਨੇ ਚਲਾਏ ਗਏ?
ਉਹਨਾਂ ਵੱਲੋਂ 2 ਰੌਂਦ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ ਚਾਰ ਰੌਂਦ ਫਾਇਰ ਕੀਤੇ ਗਏ।
ਸਰ,
ਨਹੀਂ, ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ, ਸੇਫ ਗਾਰਡਸ ਅਸੀਂ ਕਰਦੇ ਹੈ, ਬਟ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅਨਸਰ ਹੀ ਇਹਨਾਂ ਦਾ ਇੰਟੈਂਸ਼ਨ ਹੀ ਇਹ ਹੁੰਦਾ ਹੈ, ਜਿਹੜੇ ਬੰਦੇ ਗੁਜਰਾਤ ਭੱਜ ਗਏ, ਕਿਤੇ jalandhar ਭੱਜ ਗਏ, ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ ਬਜਾਏ ਨਾਲੋਂ ਆਪਾਂ ਭੱਜ ਭੁੱਜ ਜਾਈਏ। ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਭੱਜਣ ਦਾ, ਤਾਂ ਉੱਥੇ ਫਿਰ ਇਹ ਇਨਸੀਡੈਂਟ ਹੋ ਗਿਆ ਜੀ।
ਪਰ ਦੋ ਤਿੰਨ ਕੇਸਾਂ ਦੇ ਵਿੱਚ ਸੇਮ ਹੀ ਹੋਇਆ ਨਾ ਸਰ ਸਭ ਕੁਝ। ਸਰ, ਦੋ ਕ੍ਰਿਮੀਨਲ ਸਰ ਰਿਕਾਰਡ ਹੈਗਾ ਜੀ।
ਸਰ, ਜਿਹੜਾ ਜੀਵਨ ਫੌਜੀ ਹੈ, ਜਿਹੜਾ ਜੀਵਨ ਫੌਜੀ ਔਰ ਜਿਹੜਾ ਹੈਪੀ ਪੱਛੀਆਂ ਵਾ, ਬਾਹਰ ਬੈਠ ਕੇ ਇਦਾਂ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਦੋ, ਇੱਥੇ ਬਹੁਤ ਸਾਰੀ ਵੱਡੀ ਟੀਮ ਆ ਉਹਨਾਂ ਦੀ, ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈਪੀ ਪੱਛੀਆਂ ਜਾਂ ਜੀਵਨ ਫੌਜੀ ਵਾਸਤੇ?
ਜੀ। ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ, ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈੱਡ ਕਾਰਨਰ ਨੋਟਿਸ, ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ, ਤਾਂ ਇੱਕ ਪਾਸੇ ਉਹ ਚੱਲ ਰਿਹਾ ਹੈ, ਦੂਜਾ ਥਰੂ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹੈ, ਤੁਸੀਂ ਆਪ ਜਾ ਕੇ ਇਹਨਾਂ ਦੇ ਘਰ ਦੇਖ ਲਓ, ਇਹਨਾਂ ਨੇ ਟਾਈਲਾਂ ਟੂਇਲਾਂ ਲਵਾਈਆਂ ਹੈ, they have created good infrastructure. ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ, ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹੀਅਰਿੰਗ ਹੈ, ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਨੇ।
ਸੋ ਪੁਲਿਸ ਮੁਤਾਬਿਕ ਇਹ ਦੋਵੇਂ ਵਿਦੇਸ਼ ਬੈਠੇ ਗੈਂਗਸਟਰ ਤੋਂ ਅੱਤਵਾਦੀ ਬਣੇ ਜੀਵਨ ਫੌਜੀ ਲਈ ਕੰਮ ਕਰਦੇ ਨੇ। ਬਾਕੀ ਹੁਣ ਪੁਲਿਸ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।